ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਬੀਜੇਪੀ ਨੂੰ ਅੱਜ ਉਸ ਸਮੇਂ ਬੜੀ ਸਫਲਤਾ ਮਿਲੀ ਜਦੋਂ ਸਾਬਕਾ ਡੀਐਸਪੀ ਰਿਟਾਇਰਡ ਅਮਰਜੀਤ ਸਿੰਘ ਲਾਲਕਾ ਬੀਜੇਪੀ 'ਚ ਸ਼ਾਮਲ ਹੋ ਗਏ ਹਨ। ਸ਼ਾਮਲ ਕਰਾਉਣ ਲਈ ਸਾਬਕਾ ਐਮਐਲਏ ਅਰਵਿੰਦ ਖੰਨਾ ਜੀ ਪਹੁੰਚੇ ਹਨ, ਜਿਸ ਦੇ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਖੂਬ ਲੋਕਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਬੀਜੇਪੀ ਨੂੰ ਜਿੱਥੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਜਿੱਥੇ ਅੱਜ ਅਰਵਿੰਦ ਖੰਨਾ ਜੀ ਕਹਿੰਦੇ ਨਜ਼ਰ ਆਏ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣਨੀ ਤੈਅ ਹੈ, ਕਿਉਂਕਿ ਜਿਵੇਂ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ। ਉੱਥੇ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਅਰਵਿੰਦ ਖੰਨਾ ਜੀ ਦਾ ਸਵਾਗਤ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਹਰੀ ਸਿੰਘ ਫੱਗੂਵਾਲਾ ਅਤੇ ਬੀਜੇਪੀ ਮੰਡਲ ਪ੍ਰਧਾਨ ਨਰਿੰਦਰ ਸ਼ੈਲੀ ਜੀ ਅਤੇ ਇਸ ਮੌਕੇ ਤੇ ਰੋਵਿਸ਼ ਗੋਇਲ ਅਤੇ ਰਜਿੰਦਰ ਸਿੰਗਲਾ ਜੀ, ਜ਼ਿਲ੍ਹਾ ਪ੍ਰਧਾਨ ਵਪਾਰ ਟ੍ਰੇਡ ਵਿੰਗ ਸਕੱਤਰ, ਅਤੇ ਇਸ ਮੌਕੇ ਤੇ ਦਰ ਸਿੰਘ ਸਾਲਦੀ ਐਮਸੀ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੇਸ਼ੱਕ ਗਰਮੀ ਪੈ ਰਹੀ ਹੈ, ਫਿਰ ਵੀ ਉਸ ਦੇ ਬਾਅਦ ਵਰਕਰਾਂ ਦੇ ਵਿੱਚ ਜੋਸ਼ ਬਣਿਆ ਹੋਇਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅਤੇ ਇਸ ਮੌਕੇ ਤੇ ਜਿੱਥੇ ਅਰਵਿੰਦ ਖੰਨਾ ਜੀ ਨੇ ਕਿਹਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਣਨੀ ਤੈਅ, ਉੱਥੇ ਹੀ ਅਮਰਜੀਤ ਸਿੰਘ ਲਾਲਕਾ ਸਾਬਕਾ ਰਿਟਾਇਰਡ ਡੀਐਸਪੀ ਨੇ ਵੀ ਕਿਹਾ ਕਿ ਦੋ ਹਜ਼ਾਰ ਸਤਾਈ 'ਚ ਬੀਜੇਪੀ ਬਣਨੀ ਤੈਅ ਹੈ ਅਤੇ ਉਹਨਾਂ ਨੂੰ ਸ਼ਾਮਲ ਕਰਾਇਆ ਗਿਆ। ਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਅਰਵਿੰਦ ਖੰਨਾ ਜੀ ਨੇ। ਇਸ ਮੌਕੇ ਤੇ ਰਿੰਕੂ ਗੋਇਲ ਵੀ ਹਾਜ਼ਰ ਸਨ।
ਚਾਹੁੰਦਾ ਕਿ ਜਿਹੜਾ ਵੀ ਭਾਰਤੀ ਜਨਤਾ ਪਾਰਟੀ ਦੇ ਰੂਲ ਨੇ, ਮੈਂ ਕਦੇ ਨਹੀਂ ਤੋੜਾਂਗਾ, ਕਿਉਂਕਿ ਮੈਂ ਤੇਤੀ ਚੌਂਤੀ ਸਾਲ ਨੌਕਰੀ ਕੀਤੀ ਹੈ, ਇਮਾਨਦਾਰੀ ਦੇ ਨਾਲ ਨੌਕਰੀ ਕੀਤੀ ਹੈ। ਮੈਂ ਮੇਰੇ ਘਰ ਪਹੁੰਚੇ ਸਾਰੀ ਟੀਮ ਨੂੰ ਜੀ ਆਇਆਂ ਨੂੰ welcome, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਕਾ ਸਾਹਿਬ, ਸਾਡੇ ਦਰਮਿਆਨ ਸਰਦਾਰ ਮੇਜਰ ਸਿੰਘ ਜੀ ਮਟਰ ਜਗਬਾਣੀ ਤੋਂ, ਕ੍ਰਿਸ਼ਨ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਹਰ ਪੱਖੋਂ ਪ੍ਰੈਸ ਦਾ, ਬਹੁਤ ਬਹੁਤ ਧੰਨਵਾਦ ਲਾਲਕਾ ਪਰਿਵਾਰ ਦਾ, ਸਮੁੱਚੀ ਪ੍ਰੈਸ ਦਾ, ਸਾਰੇ ਭਾਈਚਾਰੇ ਦਾ। ਹੁਣ ਆਪ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ।
ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਦੇ ਸਾਰੇ ਮੇਰੇ ਮਿੱਤਰ ਸਾਹਿਬਾਨ, ਭਾਰਤੀ ਜਨਤਾ ਪਾਰਟੀ ਦੇ ਮੇਰੇ ਨਾਲ
ਕਿ ਕਈ ਵਾਰ ਹਰੇਕ ਦੇ ਨਾਲ ਚੌਵੀ ਘੰਟੇ ਸੰਪਰਕ ਰੱਖਣਾ ਮੁਸ਼ਕਿਲ ਹੋ ਜਾਂਦਾ।
ਔਰ ਜੇ ਕਦੀ ਵੀ ਕਿਸੇ ਵੀ ਮੇਰੇ ਵਰਕਰ ਨੂੰ, ਮੇਰੇ ਸਾਥੀ ਨੂੰ, ਮੇਰੇ ਬਰਾਬਰ ਦੇ ਲੀਡਰ ਨੂੰ ਕਦੇ ਵੀ ਐਸੀ ਕੋਈ ਗੱਲ ਮਹਿਸੂਸ ਹੁੰਦੀ ਹੈ ਤੇ ਮੇਰੇ ਜ਼ਿਹਨ 'ਚ ਲਿਆਉਣਾ ਬਹੁਤ ਜ਼ਰੂਰੀ ਹੈ। ਉਹਦੇ ਬਾਅਦ ਜੇ ਮੈਂ ਕੋਈ ਕਾਰਵਾਈ ਨਹੀਂ ਕਰ, ਪਰ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿਸੇ ਗੱਲ ਦਾ। ਔਰ ਮੈਂ ਇੱਕ ਐਸਾ ਇਨਸਾਨ ਹੈ, ਤੁਸੀਂ ਸਾਰੇ ਮੈਨੂੰ ਤੀਹ ਸਾਲ ਤੋਂ ਜਾਣਦੇ ਹੋ, ਮੇਰੇ ਖਿਆਲ ਮੈਂ ਰੱਬ ਤੋਂ ਡਰ ਕੇ ਕਹਿੰਦਾ ਮੈਂ, ਉਹਦੇ ਲਿਖਿਆ ਇੱਕ ਸੋਸ਼ਲ ਮੀਡੀਆ ਟੀਮ ਹੈ ਜੋ ਉਹਦੀ ਸੋਸ਼ਲ ਮੀਡੀਆ ਦਾ ਕੰਮ ਕਰਦੀ ਹੈ। ਚੰਡੀਗੜ੍ਹ ਬਹਿ ਕੇ ਕੋਈ ਗਿਆਰਾਂ ਚੌਦਾਂ ਮੈਂਬਰ ਹੈ ਉਹਨਾਂ ਦੇ, ਜੋ ਉਹਨਾਂ ਦਾ ਤੇ ਡਾਕਟਰ ਸਾਹਿਬ ਉਹਨਾਂ ਦੀ ਘਰਵਾਲੀ ਦਾ ਸੋਸ਼ਲ ਮੀਡੀਆ ਚੈਨਲ ਚਲਾਉਂਦੇ ਆ। ਕੱਲ ਉਹਨਾਂ ਨੂੰ ਹਟਾ ਦਿੱਤਾ ਗਿਆ, ਸਾਰੀ ਟੀਮ ਨੂੰ ਹਟਾ ਦਿੱਤਾ ਗਿਆ। ਕਿਹਨੇ ਹਟਾਇਆ? ਦਿੱਲੀ ਵਾਲਿਆਂ ਨੇ। ਉਹਦੀ ਪਰਸਨਲ ਟੀਮ ਹੈ, ਦਿੱਲੀ ਵਾਲਿਆਂ ਨੇ ਹਟਾਤਾ। ਤੇ ਪੱਤਰਕਾਰ ਕਹਿ ਰਿਹਾ ਹੈ ਕਿ ਨੂੰ ਫੋਨ ਕੀਤਾ ਭਗਵੰਤ ਨੂੰ, ਭਗਵੰਤ ਕਹਿੰਦਾ ਮੈਂ ਪਤਾ ਕਰਕੇ ਦੱਸਦਾ। ਜੋ ਮੁੱਖ ਮੰਤਰੀ ਆਪਣੀ ਟੀਮ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਵੇਂ ਸੰਭਾਲੇ? ਜੋ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਉਹਦੀ ਟੀਮ ਬਦਲ ਗਈ ਹੈ, ਉਹ ਫਿਰ ਪੰਜਾਬ ਨੂੰ ਤਾਂ ਨਹੀਂ ਚਲਾ ਰਿਹਾ ਪੰਜਾਬ। ਔਰ ਆਪਾਂ ਵੋਟਾਂ ਕੇਜਰੀਵਾਲ ਨੂੰ ਪਾਈ ਸੀ ਜਾਂ ਭਗਵੰਤ ਨੂੰ ਪਾਈ ਸੀ? ਇਹ ਜੋ ਬਦਲਾਅ ਦਾ ਵਾਅਦਾ ਇਹਨਾਂ ਨੇ ਕੀਤਾ ਸੀ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਕਈ ਵਾਰ ਔਰ ਭਾਰਤੀ ਜਨਤਾ ਪਾਰਟੀ ਦੇ ਜੋ ਕਾਰਜਕਰਤਾ ਹਨ, ਉਹ ਉਸ ਗੱਲ ਦਾ ਸਪਸ਼ਟੀਕਰਨ ਹੀ ਨਹੀਂ ਦਿੰਦੇ। ਪਿਛਲੀ ਇਲੈਕਸ਼ਨ ਦੇ ਵਿੱਚ ਲੋਕ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਸੰਵਿਧਾਨ ਬਦਲੇਗੀ, ਤੁਹਾਨੂੰ ਯਾਦ ਹੋਣਾ। ਇਸ ਕਰਕੇ ਕਈ ਐਸਸੀ ਪਰਿਵਾਰਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਈ। ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਸੰਵਿਧਾਨ ਬਦਲੇਗੀ, ਪਰ ਸੱਚਾਈ ਕੀ ਹੈ ਕਿ ਚੌਵੀ ਦੀ ਚੋਣ ਤੋਂ ਪਹਿਲਾਂ ਔਰ ਚੌਵੀ ਦੀ ਚੋਣ ਤੋਂ ਬਾਅਦ ਜੇ ਤੁਸੀਂ ਪ੍ਰਧਾਨ ਮੰਤਰੀ ਯੋਜਨਾਵਾਂ ਦੀ ਗਿਣਤੀ ਕਰੋ ਤੇ ਵੱਖ ਤੇ ਵੱਧ ਤੋਂ ਵੱਧ ਯੋਜਨਾਵਾਂ ਐਸਸੀ ਭਾਈਚਾਰੇ ਵਾਸਤੇ ਲਾਗੂ ਕੀਤੀ ਗਈ। ਇਹ ਜੋ ਨੈਰੇਟਿਵ ਆ, ਇਹ ਜੋ ਨੈਰੇਟਿਵ ਲੋਕ ਲੋਕਾਂ ਦੇ ਦਿਮਾਗ 'ਚ ਬਿਠਾ ਦਿੰਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈ।
ਨਾ ਸਾਹਿਬ, ਅੱਜ ਤੁਸੀਂ ਆਏ ਉਰੇ, ਜੁਆਇਨਿੰਗ ਕਰਾਈ ਹੈ, ਕੀ ਕਹੋਗੇ ਤੁਸੀਂ?
ਮੈਨੂੰ ਬੜੀ ਖੁਸ਼ੀ ਹੈ ਕਿ ਡੀਐਸਪੀ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ। ਇਹਨਾਂ ਦਾ ਪਰਿਵਾਰ ਤੁਸੀਂ ਜਾਣਦੇ ਹੋ, ਲਾਲਕਾ ਪਰਿਵਾਰ ਨੇ ਇਸ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ। ਡੀਐਸਪੀ ਸਾਹਿਬ ਜਦ ਪੁਲਿਸ ਦੇ ਵਿੱਚ ਸੀਗੇ ਉਸ ਸਮੇਂ ਵੀ ਔਰ ਬਾਕੀ ਵੀ ਸਮੁੱਚੇ ਪਰਿਵਾਰ ਨੇ, ਇਹਨਾਂ ਦੇ ਭਤੀਜਾ ਸਾਡਾ ਐਮ ਐਮ ਸੀ ਵੀ ਰਹੇ ਇੱਕ ਸਮੇਂ ਤੇ, ਤੇ ਸਾਰਿਆਂ ਨੇ ਬਹੁਤ ਇੱਥੇ ਇਲਾਕੇ ਦੀ ਸੇਵਾ ਕੀਤੀ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹਨਾਂ ਦੇ ਪਾਰਟੀ ਵਿੱਚ ਆਉਣ ਨਾਲ ਇਹਨਾਂ ਦੀ ਜੋ ਬਰਾਦਰੀ ਹੈ ਉਹ ਵੀ ਪਾਰਟੀ ਦੇ ਵਿੱਚ ਕੰਮ ਕਰੇਗੀ ਔਰ ਇਸ ਇਲਾਕੇ ਦੇ ਵਿੱਚ ਬਰਾਦਰੀ ਤੋਂ ਉੱਠ ਕੇ ਵੀ ਜੋ ਡੀ ਡੀਐਸਪੀ ਸਾਹਿਬ ਦੀ ਜੋ ਛਵੀ ਹੈ ਔਰ ਮੇਰੇ ਜੋ ਬਾਕੀ ਭਾਰਤੀ ਜਨਤਾ ਪਾਰਟੀ ਦੇ ਮੇਰੇ ਦੂਜੇ ਸਾਥੀ ਹੈ ਜੋ ਮੇਰੇ ਪਿੱਛੇ ਖੜ੍ਹੇ ਹੈ ਸਾਰੇ, ਇਹਨਾਂ ਨੂੰ ਵੀ ਬੜਾ ਬੜੀ ਹੱਲਾਸ਼ੇਰੀ ਮਿਲੇਗੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਪਾਰਟੀ ਵਿੱਚ ਅੱਜ ਕਦਮ ਰੱਖਿਆ।
ਹਾਂ, ਅਗਰ ਗੱਲ ਕਰੀਏ ਸੈਂਟਰ ਸਰਕਾਰ ਵੱਲੋਂ ਜਿਹੜੇ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਗਰੀਬਾਂ ਲੋੜਵੰਦਾਂ ਨੂੰ, ਪੰਜਾਬ ਸਰਕਾਰ ਉਹਨਾਂ ਤੇ ਲਾਗੂ ਨਹੀਂ ਕਰਦੀ। ਅੱਜ ਲੋਕਾਂ ਨੇ ਵੀ ਤੁਹਾਡੇ ਸਾਹਮਣੇ ਮੰਗ ਰੱਖੀ, ਕਿਵੇਂ ਦੇਖਦੇ?
ਦੇਖੋ, ਇੱਕ ਬਹੁਤ ਬੁਰੀ, ਬਹੁਤ ਮਾੜੀ ਗੱਲ ਹੈ। ਅੱਜ ਵੀ ਜੇ ਪੰਜਾਬ ਦੇ ਵਿੱਚ ਥੋੜ੍ਹੇ ਬਹੁਤ ਸਕੀਮਾਂ ਲਾਗੂ ਹੋ ਰਹੀਆਂ, ਉਹ ਵੀ ਪ੍ਰਧਾਨ ਮੰਤਰੀ ਦੀ ਯੋਜਨਾਵਾਂ ਹਨ। ਚਾਹੇ ਤੁਸੀਂ ਨੀਲਾ ਕਾਰਡਾਂ ਦੇ ਰਾਹੀਂ ਜੋ ਰਾਸ਼ਨ ਮਿਲ ਰਿਹਾ, ਚਾਹੇ ਕੱਚੇ ਘਰਾਂ ਦਾ ਪੈਸਾ ਹੋ, ਚਾਹੇ ਸ਼ੌਚਾਲਿਆ ਬਣਾਉਣ ਦੀ ਗੱਲ ਹੋਵੇ, ਚਾਹੇ ਆਯੁਸ਼ਮਾਨ ਭਾਰਤ ਹੈ, ਚਾਹੇ ਨਰੇਗਾ ਹੈ, ਇਹ ਸਾਰੇ ਕੇਂਦਰ ਸਰਕਾਰ ਦੀ ਦੇਣ ਹੈ। ਔਰ ਇੱਕ ਬਹੁਤ ਵੱਡੇ ਪੱਧਰ 'ਤੇ ਕੇਂਦਰ ਸਰਕਾਰ ਪੰਜਾਬ ਦੇ ਗਰੀਬਾਂ ਨੂੰ, ਪੰਜਾਬ ਦੇ ਐਸਸੀ ਭਾਈਚਾਰੇ ਨੂੰ ਸੇਵਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮੌਜੂਦਾ ਸਰਕਾਰ ਨਾ ਉਹਦਾ ਪ੍ਰਚਾਰ ਕਰ ਰਹੀ ਹੈ ਔਰ ਨਾ ਕਹੀਂ ਜਿੱਥੇ ਜਿੱਥੇ ਉਹਨਾਂ ਦੇ ਰਾਹੀਂ ਫੰਡ ਆਣੇ ਹੈ ਨਾ ਉਹ ਲਾਗੂ ਹੋਣ ਦੇ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਇੱਕ ਫੈਸਲਾ ਲਿੱਤਾ ਹੈ ਕਿ ਆਪਾਂ ਗਾਉਂ ਗਾਉਂ ਜਾ ਕੇ, ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ ਅਗਲੇ ਅਠਾਰਾਂ ਮਹੀਨੇ ਜੋ ਪ੍ਰਧਾਨ ਮੰਤਰੀ ਸਾਹਿਬ ਦੀ ਜੋ ਯੋਜਨਾਵਾਂ ਹਨ ਉਹਨਾਂ ਦਾ ਕੈਂਪ ਰੱਖਾਂਗੇ ਔਰ ਮੌਕੇ 'ਤੇ ਲੋਕਾਂ ਦੇ ਨਾਮ ਉਹਦੇ ਵਿੱਚ ਪਾ ਕੇ ਉਹਨਾਂ ਨੂੰ ਉਹ ਸਕੀਮਾਂ ਸਿੱਧੇ ਤੌਰ 'ਤੇ ਦਿਲਾਉਣ ਦੀ ਕੋਸ਼ਿਸ਼ ਕਰਾਂਗੇ।
ਲੁਧਿਆਣਾ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ?
ਦੇਖੋ, ਲੁਧਿਆਣਾ ਜਿਮਨੀ ਚੋਣ ਤੇ ਜਿਮਨੀ ਚੋਣ ਹੀ ਹੈ ਤੇ ਹਮੇਸ਼ਾ ਸਰਕਾਰ, ਮੌਜੂਦਾ ਸਰਕਾਰ ਤੇ ਧੱਕਾ ਕਰਦੀ ਹੈ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਪੰਜਾਬ ਜਿਮਨੀ ਚੋਣ, ਲੁਧਿਆਣਾ ਜਿਮਨੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਬਹੁਤ ਬਹੁਤ ਵਧੀਆ ਤਰੀਕੇ ਨਾਲ ਵੋਟਾਂ ਲੋਕ ਪਾਉਣਗੇ।
ਹਾਂਜੀ,
ਲੋਕ ਵੀ ਸਮਝਦਾਰ ਹੈ, ਲੋਕਾਂ ਨੂੰ ਵੀ ਪਤਾ ਹੈ ਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਮੋਦੀ ਸਾਹਿਬ ਹੀ ਬਚਾ ਸਕਦੇ ਹੈ, ਔਰ ਇਸ ਕਰਕੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡੀ ਬਹੁਮਤ ਦੇਣੀ ਹੈ ਉੱਥੇ। ਪਰ ਸਰਕਾਰ ਨੇ, ਮੌਜੂਦਾ ਸਰਕਾਰ ਨੇ ਧੱਕਾ ਤਾਂ ਕਰਨਾ ਹੀ ਹੈ, ਇਹਨਾਂ ਦੀ ਆਦਤ ਰਹੀ ਹੈ ਔਰ ਜਿਮਨੀ ਚੋਣਾਂ ਦੇ ਵਿੱਚ ਹਮੇਸ਼ਾ ਐਸੇ ਹੁੰਦਾ, ਪਰ ਆਪਾਂ ਤਰੀਕੇ ਨਾਲ ਲੜਾਈ ਲੜਾਂਗੇ। ਔਰ ਸਤਾਈ ਦੇ ਵਿੱਚ ਮੈਂ ਤੈਨੂੰ ਲਿਖ ਕੇ ਦੇ ਦਿੰਦਾ ਕਿ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ।
ਹਾਂ, ਲੁਧਿਆਣੇ ਦੇ ਲੋਕਾਂ ਨੂੰ ਲਾਲਚ ਦਿੱਤਾ ਹੈ ਵੀ ਤੁਹਾਨੂੰ ਕੈਬਨਿਟ ਮਿਨਿਸਟਰ ਦੇਵਾਂਗੇ, ਅਗਰ ਜੇ ਸਾਡਾ ਐਮਐਲਏ ਨਹੀਂ ਜਿੱਤਦਾ ਤਾਂ ਫਿਰ ਲੋਕ ਕੰਮ ਦੀ ਆਸ ਨਾ ਰੱਖਣਗੇ।
ਦੇਖੋ, ਵੈਸੇ ਹੀ ਕੰਮ ਨਹੀਂ ਹੋ ਰਹੇ ਲੋਕਾਂ ਦੇ, ਤੋ ਇਹ ਤੇ ਕੋਈ ਨਵੀਂ ਗੱਲ ਤਾਂ ਹੈ ਨਹੀਂ। ਔਰ ਲੋਕ ਵੀ ਸਿਆਣੇ, ਲੋਕਾਂ ਨੂੰ ਵੀ ਪਤਾ ਅਠਾਰਾਂ ਮਹੀਨੇ ਰਹਿ ਗਏ, ਅਠਾਰਾਂ ਮਹੀਨੇ ਬਰਦਾਸ਼ਤ ਕਰ ਲੈਣਗੇ। ਸੇ ਸਾਢੇ ਤਿੰਨ ਸਾਲ ਇਹਨਾਂ ਨੂੰ ਬਰਦਾਸ਼ਤ ਕਰਕੇ ਰੱਖਿਆ ਲੁਧਿਆਣਾ ਦੇ ਲੋਕਾਂ ਨੇ। ਹੁਣ ਵੀ ਤੇ ਅਠਾਰਾਂ ਮਹੀਨੇ ਕੀ ਹੈ, ਛੇ ਮਹੀਨੇ ਬਾਅਦ ਤੇ ਪ੍ਰਸ਼ਾਸਨ ਦਾ ਵੀ ਰਵੱਈਆ ਬਦਲ ਜਾਂਦਾ ਹੈ। ਤੇ ਇਸ ਕਰਕੇ ਇਹਨਾਂ ਦੀ ਧਮਕੀਆਂ 'ਚੋਂ ਡਰਨ ਦੀ ਲੋੜ ਨਹੀਂ ਹੈ। ਅਠਾਰਾਂ ਮਹੀਨੇ ਰਹਿ ਗਏ ਹੈ, ਚੰਗਾ ਕੁੱਟਾਂਗੇ ਇਹਨਾਂ ਨੂੰ ਬਾਅਦ ਦੇ ਵਿੱਚ।
ਠੀਕ ਹੈ।